ਜੋ ਮਾਨ ਸਰਕਾਰ ਨੇ ਜੋ green stamp paper ਦੀ ਜੋ ਸਹੂਲਤ ਸਾਨੂੰ ਵਪਾਰੀਆਂ ਨੂੰ ਦਿੱਤੀ ਹੈ, ਇੰਡਸਟਰੀਲਿਸਟ ਨੂੰ ਦਿੱਤੀ ਹੈ, ਉਹ ਬੜੀ ਸ਼ਲਾਘਾਯੋਗ ਹੈ। ਜਦੋਂ ਵੀ ਕਿਸੇ ਉਦਮੀ ਨੇ ਪੰਜਾਬ 'ਚ ਪਹਿਲਾਂ ਕਦੋਂ ਕੋਈ ਆਪਣਾ ਕਾਰਖਾਨਾ ਲਗਾਉਣਾ ਹੁੰਦਾ ਸੀ, ਉਸ ਨੂੰ ਆਪਣੇ ਕੰਮ ਤੋਂ ਇਲਾਵਾ ਕੋਈ ਜ਼ਿਆਦਾ ਨੌਲੇਜ ਨਹੀਂ ਹੁੰਦੀ ਸੀ ਤੇ ਜਿਸ ਕਰਕੇ ਕਿ ਕਈ ਤਰ੍ਹਾਂ ਦੀਆਂ ਪ੍ਰਸ਼ਾਸਨਿਕ ਜਿਹੜੀਆਂ ਦਿੱਕਤਾਂ ਬਾਅਦ ਦੇ ਵਿੱਚ ਉਹਨੂੰ ਆ ਜਾਂਦੀਆਂ ਸੀ। ਬੜਾ ਸ਼ਲਾਘਾਯੋਗ ਇਹ ਉੱਦਮ ਮਾਨ ਸਰਕਾਰ ਦਾ ਹੈ ਔਰ ਅਸੀਂ ਬੜੀ ਧੰਨਵਾਦੀ ਹਾਂ ਕਿ ਜੋ ਇਹਨਾਂ ਨੇ ਇਹ ਸਕੀਮ ਸ਼ੁਰੂ ਕੀਤੀ ਹੈ।
ਸਰਕਾਰ ਨੇ ਜਿਹੜਾ ਗ੍ਰੀਨ ਪੇਪਰ ਵਾਲਾ ਕੰਮ ਸ਼ੁਰੂ ਕੀਤਾ ਸਾਡੀਆਂ ਜ਼ਮੀਨਾਂ ਵਾਸਤੇ, ਸਾਡੀ ਨਵੀਂ ਇੰਡਸਟਰੀ ਲਾਉਣ ਵਾਸਤੇ, ਉਹ ਅਸੀਂ ਸਮਝਦੇ ਬਹੁਤ ਜ਼ਿਆਦਾ ਪ੍ਰਸ਼ੰਸਾ ਲਾਇਕ ਹੈ। ਅੱਗੇ ਸਰਕਾਰ ਦੇ ਕਈ ਕੰਮ ਸਾਡੇ ਕਈ ਦਫ਼ਤਰਾਂ 'ਚ ਧੱਕੇ ਖਾ ਕੇ ਕਰਾਉਣੇ ਪੈਂਦੇ ਸੀ, ਉਹ ਸਾਨੂੰ 15 ਦਿਨਾਂ ਵਿੱਚ ਕੀਤੇ ਕਰਾਏ ਮਿਲ ਜਾਣੇ ਆ। ਸਾਡੇ ਪੈਸੇ ਲਾਉਂਦੇ ਸਾਰ ਅਸੀਂ ਆਪਣੀ ਇੰਡਸਟਰੀ ਨੂੰ ਸ਼ੁਰੂ ਕਰ ਸਕਦੇ ਹਾਂ। ਬੈਂਕਾਂ ਦੀਆਂ ਵਿਆਜਾਂ ਬਹੁਤ ਪੈਂਦੀਆਂ, ਇਸ ਕਰਕੇ ਸਾਰੀਆਂ ਖਰਚਿਆਂ ਤੋਂ ਅਸੀਂ ਬਚਣਾ। ਇਹ ਸਾਰਾ ਜੋ ਉਹਨਾਂ ਨੇ ਉਪਰਾਲਾ ਚੱਕਿਆ, ਇਹ ਸਾਰਾ ਸਰਕਾਰ ਦੇ ਪ੍ਰਸ਼ੰਸਾ ਦੇ ਲਾਇਕ ਹੈ।
ਕਿਸੇ ਨੇ ਪੰਜਾਬ ਦੇ ਵਿੱਚ ਕੋਈ ਫੈਕਟਰੀ ਲਾਉਣੀ ਹੈ, ਉਸ ਫੈਕਟਰੀ ਲਾਉਣ ਵਾਲੇ ਨੂੰ ਕਿਹਾ ਜਾਊਗਾ ਕਿ ਹਰੇ ਰੰਗ ਦਾ ਸਟਾਂਪ ਪੇਪਰ ਖਰੀਦੋ, ਉਹ ਦੂਜੇ ਸਟਾਂਪ ਪੇਪਰ ਨਾਲੋਂ ਮਹਿੰਗਾ ਹੋਊਗਾ। ਤੇ ਜਦੋਂ ਹੀ ਰਜਿਸਟਰੀ ਹੋ ਗਈ, ਉਸ ਤੋਂ ਬਾਅਦ ਉਹ ਆਪਣੇ ਫੈਕਟਰੀ ਦਾ ਨਿਰਮਾਣ ਸ਼ੁਰੂ ਕਰ ਸਕਦਾ ਹੈ, ਪਹਿਲੀ ਇੱਟ ਉਹ ਲਾ ਸਕਦਾ ਹੈ।